ਮੰਮਾ ਵਰਗੀ ਹੋਈ ਏ।
ਹਾਂ।
ਆਈਜ਼ ਜਿਹੜੀਆਂ ਨੇ ਨਾ, ਸੇਮ ਨੇ।
ਅੱਛਾ, ਉਹ
ਪਹਿਲਾਂ ਇੰਨੀ ਮਿਹਨਤ ਨਾਲ ਲਾਹ ਕੇ ਲਿਆਂਦੇ ਨੇ, ਹੁਣ ਵੇਖੋ ਕਿਵੇਂ ਪੈਰਾਂ ਨਾਲ ਭੰਨਣ ਲੱਗੇ ਨੇ। ਗਾਇਸ ਭੈਣੇ, ਸਾਨੂੰ ਭੁੱਖ ਲੱਗੀ ਏ। ਗਾਇਸ ਭੈਣੇ, ਉਹ ਗਾਇਸ ਭੈਣੇ, ਉਹ ਵਿਚਾਰੀ ਅੱਗੇ ਪਾਏ ਆਈ ਪਈ ਏ।
ਹਾਂ, ਜੱਟ ਦੀ ਲੱਤਾਂ ਪ੍ਰੈਸ।
ਲਿਆਓ ਗਾਇਸ ਵੀਰੇ।
ਤੁਹਾਨੂੰ ਨਹੀਂ ਦਿੱਤੇ।
ਅੱਛਾ, ਗਾਇਸ ਨੂੰ
ਗਾਇਜ਼ ਨੂੰ ਦਿੱਤੇ ਨੇ। ਤੁਸੀਂ ਪੈਸੇ ਸਟੋਰ ਤਾਂ ਪਤਾ ਹੀ ਨਹੀਂ ਲੱਗਦਾ ਵੀ ਸਟੋਰ
ਇਹਦਾ ਹੈ ਨਾ ਅਹ, ਕੰਮ ਬਾਅਦ ਦਾ ਆਰਕੀਟੈਕਚਰ ਆਰਕੀਟੈਕਚਰ ਪਹੁੰਚ ਗਏ ਨੇ। ਇੱਕ ਓਏ ਉਹ ਸਭ ਤੋਂ ਜ਼ਬਰਦਸਤ ਏ। ਅੱਜ ਮੈਂ ਵੀਡੀਓ ਦੇ ਵਿੱਚੋਂ ਗਾਇਬ ਹਾਂ, ਜਿਹੜੇ ਮੇਨ ਓਨਰ ਨੇ ਉਹ ਨਾਲ ਨਾਲ ਉਹ ਦੱਸਣਗੇ। ਆ ਵੀ ਬੜੀਆਂ ਮਹਿੰਗੀਆਂ ਨੇ ਜਿਹੜੀ ਆ ਆ ਚੀਜ਼ ਹੈ ਨਾ, ਫਿਨਿਸ਼ਿੰਗ ਟੱਚ ਦਿੱਤੇ ਜਾਣਗੇ ਜਦੋਂ ਉੱਪਰ ਇਹਦੇ ਕੀ ਪੈਣਾ?
ਜਿਹੜੇ ਇਹਦੀ ਵੀ ਗਲਾਸ ਕਹਿ ਰਹੇ ਨੇ।
ਅੱਛਾ, ਜ਼ੂ ਨਜ਼ਰ ਆ ਰਿਹਾ ਅੱਜ,
ਪੂਰਾ
ਡੱਡੂ ਬਣ ਕੇ ਚੜ ਗਿਆ।
ਵੀ ਹੁਣ ਹੌਲ ਵੀ ਪੈਂਦੇ ਨੇ ਵੀ ਉਧਰ ਛੱਡਣਾ ਵੀ ਔਖਾ ਬੜਾ।
ਉਹ ਛੱਡਣਾ ਵੀ ਬੜਾ ਔਖਾ ਹੈ ਨਾ। ਹਾਲੇ ਆ ਇਹਦੇ ਤੇ ਇੰਨਾ ਸ਼ੀਸ਼ਾ ਹੈ ਨਵਨੀਤ, ਆ ਕਿਵੇਂ ਸਾਫ਼ ਕਰੋ ਕਰੋਗੇ? ਇੱਕ ਮੈਨੂੰ ਸਭ ਤੋਂ ਵਧੀਆ ਬੈਸਟ ਪਾਰਟ ਆ ਲੱਗਿਆ ਆ ਵਾਲਾ, this one.
ਹਾਂਜੀ,
Hello guys ਭੈਣੇ, ਕਿੱਥੇ ਆਏ ਤੁਸੀਂ?
ਇਹ ਵੀ ਬੜਾ ਕੰਮ ਔਖਾ।
ਹਾਂ, ਆ ਗਏ ਗਾਇਸ ਭੈਣੇ, ਆਜੋ ਆਜੋ। ਮੈਂ ਕਿਹਾ ਬਣਾਈ ਨਹੀਂ ਸਵੇਰ ਦੀ, ਸ਼ੂਟ ਕਰ ਲਾਂ ਹੁਣ। ਕਹਿੰਦੇ ਰੋਟੀ ਖਾ ਲਈਏ, ਰੋਟੀ ਖਾ ਕੇ ਚੱਲਦੇ ਹਾਂ।
ਹੈ।
ਰੋਟੀ ਖਾ ਕੇ ਰੋਟੀ ਖਾ ਕੇ ਪਿਆਰ ਪਾ ਕੇ ਚੱਲੀਏ ਫਿਰ ਹੁਣ, ਹਨਾ? ਹਾਂਜੀ ਗਾਇਸ, ਹੁਣ ਤੁਸੀਂ ਸੋਚ ਰਹੇ ਹੋਗੇ ਕਿ ਇਹ ਥੋੜੀ ਦੇਰ ਪਹਿਲਾਂ ਤੇ ਸਕੂਲ ਸਨ, ਹੁਣੇ ਕਿੱਥੇ ਆ ਗਏ? ਅਸੀਂ ਦਰਅਸਲ ਆ ਗਏ ਹਾਂ ਪਟਿਆਲੇ ਪੈਲਸ ਦੇ ਵਿੱਚ, ਕਿਉਂਕਿ ਇੱਥੇ ਨਵਪ੍ਰੀਤ ਦੇ ਫੁੱਫੜ ਜੀ ਦੀ ਰਿਟਾਇਰਮੈਂਟ ਪਾਰਟੀ ਚੱਲ ਰਹੀ ਹੈ ਤੇ ਨਵਪ੍ਰੀਤ ਮੈਨੂੰ ਬੜਾ ਫੋਰਸਫੁਲੀ ਇੱਥੇ ਲੈ ਆਈ ਵੀ ਦੀਦੀ ਚੱਲੋ ਤੁਸੀਂ। ਹਾਂ,
ਉਦੋਂ ਫਿਰ ਫੋਨ ਫੜਾ ਦਾਂਗੇ ਕਿਸੇ ਨੂੰ।
ਹਾਂ, ਕੌਣ ਬਣਾਏਗਾ?
ਅੰਕਲ ਕਿਸੇ ਨੂੰ ਫੜਾ ਦਾਂਗੇ, ਕੋਈ ਨਹੀਂ।
ਠੀਕ। ਬੋਰਿੰਗ ਪਰਸਨ, ਬੋਰਿੰਗ ਬੈਠੇ ਹੋਏ ਨੇ।
ਤਾਂ ਸਾਥੀ ਵੀ ਚੜ ਗਿਆ ਨਾ।
ਸਹੀ ਗੱਲ ਏ, ਸਾਥਣ ਤੁਰ ਗਈ ਨਾ, ਅੱਜ ਕੱਲੀ ਰਹਿ ਗਈ ਏ।
ਸਹੀ ਸੀ।
ਕੌਣ ਨੇ?
ਭੂਆ ਦੀ ਦਰਾਣੀ।
ਅੱਛਾ,
ਲੱਗਦਾ ਹੈ ਨਾ, ਹੈ ਤਾਂ ਰਮਨ ਵਰਗਾ ਨਾ।
ਕੌਣ? ਉਹ ਦੇਖ ਲਓ, ਨਾਨੀ ਵਰਗੀ ਸ਼ਕਲ ਲੱਗੀ ਸੇਮ, ਹੈਨਾ, ਅੱਖਾਂ ਤੋਂ।
ਨਹੀਂ ਦੀਦੀ, ਉਹ ਦੇਖੋ, ਹੁਣ ਰਮਨ ਵਰਗਾ ਲੱਗਦਾ ਪਿਆ ਦੂਰੋਂ, ਉਹ ਦੇਖੋ।
ਪਰ ਉਹ ਆਪਣੀ ਮੰਮਾ ਵਰਗੀ ਹੋਈ ਏ।
ਹਾਂ।
ਆਈਜ਼ ਜਿਹੜੀਆਂ ਨੇ ਨਾ, ਸੇਮ ਨੇ,
ਅੱਛਾ, ਉਹ ਜਿਹੜੇ ਅੱਖਾਂ, ਠੀਕ ਹੈ, ਠੀਕ ਹੈ।
ਆਪਣੀ ਨਾਨੀ ਦੇ ਨੇ। ਹਾਂਜੀ ਗਾਇਜ਼, ਇੱਥੇ ਅਸੀਂ ਗੱਲ ਕਰਦੇ ਪਏ ਹਾਂ ਨਵਪ੍ਰੀਤ ਦੇ ਭਤੀਜੇ ਬਾਰੇ ਵੀ ਉਹ ਕਿਹਦੇ ਵਰਗਾ ਲੱਗਦਾ ਹੈ, ਮੰਮਾ ਵਰਗਾ ਕਿ ਪਾਪਾ ਵਰਗਾ। ਮੈਨੂੰ ਤਾਂ ਸੇਮ ਆਪਣੀ ਨਾਨੀ ਮੰਮਾ ਵਰਗਾ ਲੱਗਿਆ ਤੇ ਉਹ ਮੈਂ ਡਿਸਕਸ਼ਨ ਕਰਦੇ ਪਏ ਸੀ ਅਸੀਂ। ਰਾਤ ਨੂੰ ਕਿੱਧਰ ਗਏ ਨੇ?
ਆ ਰਹੀ ਸੀ ਨੇ ਮੈਂ ਇਹਨਾਂ ਨੇ ਡਰੈਸ ਵੀ ਚੇਂਜ ਕਰ ਲਈ ਆ, ਸੋਹਣੀ ਲੱਗਦੀ ਸੀ।
ਕਿੰਨੀ ਪਿਆਰੀ ਲੱਗਦੀ ਹੈ ਨਾ।
ਆ ਦੇਖ ਲਓ ਗਾਇਜ਼ ਬੱਚਿਆਂ ਦਾ ਹਾਲ, ਬੈਲੂਨਸ ਨੂੰ ਦੇਖ ਕੇ ਤੇ ਕਮਲੇ ਹੀ ਹੋ ਜਾਂਦੇ ਨੇ। ਕਿੰਨੇ ਪਹਿਲਾਂ ਇੰਨੀ ਮਿਹਨਤ ਨਾਲ ਉੱਥੋਂ ਲਾਹ ਕੇ ਲਿਆਉਂਦੇ ਨੇ, ਫਿਰ ਉਹਨਾਂ ਨੂੰ ਵੇਖੋ ਕਿਵੇਂ ਪੈਰਾਂ ਨਾਲ ਭੰਨਣ ਲੱਗੇ ਪਏ ਨੇ। ਮਾਈ ਗੋਡ। ਤੇ ਫਿਰ ਇਹਨਾਂ ਨੇ ਨਾ ਬਾਹਰ ਜਾ ਕੇ ਤੇ ਕਰਨਾ ਹੀ ਹੁੰਦਾ, ਜਿੰਨਾ ਮਰਜ਼ੀ ਇਹਨਾਂ ਨੂੰ ਲੈ ਲੈ ਕੇ ਦੇ ਦਿਓ ਨਾ, ਆਹ ਕੁਛ ਤੇ ਇਹਨਾਂ ਨੇ ਕਰਨਾ ਹੀ ਕਰਨਾ, ਜਿੰਨਾ ਮਰਜ਼ੀ ਰੋਕ ਲਓ। ਸਾਰੇ ਬੱਚਿਆਂ ਦਾ ਇਹੀ ਹਾਲ ਹੈ, ਮੈਂ ਦੇਖਿਆ ਜਿੰਨੇ ਵੀ ਸਨ, ਜਿੰਨੇ ਬਲੂਨਸ ਲੱਗੇ ਸਨ ਸਭ ਲਾਤੇ। ਹਾਂਜੀ, ਇੱਥੇ ਅਸੀਂ ਬੈਠੇ ਹਾਂ, ਰੋਟੀ ਅਸੀਂ ਖਾ ਲਈਏ ਤੇ ਬਸ ਹੁਣ ਅਸੀਂ ਵੇਟ ਕਰਦੇ ਪਏ ਵੀ ਪਿਆਰ ਪਾਈਏ, ਜੋੜੀ ਜਿਹੜੀ ਬਹਿਣੀ ਹੈ ਤੇ ਜਾਈਏ। ਹੁਣ ਸਾਡਾ ਚੱਲਦਾ ਪਿਆ ਫੋਟੋ ਸੈਸ਼ਨ। ਵਿਹਲੇ ਤੇ ਬੈਠੇ ਸੀ, ਕੰਮ ਤੇ ਕੋਈ ਹੈ ਨਹੀਂ ਸੀ, ਅਸੀਂ ਕਿਹਾ ਵੀ ਫੋਟੋ ਹੀ ਖਿੱਚ ਲਈਏ। ਸ਼ਾਰਟ ਸ਼ਾਰਟ ਸ਼ਾਰਟ
ਅੱਛੀ ਆ ਰਹੀਆਂ ਨੇ, ਖਿੱਚ ਲਓ ਵਧੀਆ। ਫਿਰ ਟੀਵੀ ਵੀ ਲਾਈ ਹੋਈ ਕੱਲ।
ਹਾਂ ਹਾਂ, ਉਹ ਬੜੀ ਸੋਹਣੀ ਆਈ ਏ। ਹਾਂਜੀ ਗਾਇਜ਼, ਕਪਲ ਬੈਠ ਚੁੱਕਿਆ ਹੈ ਹੁਣ ਸਟੇਜ ਤੇ, ਤੇ ਹੈ ਨਾ ਕਿੰਨਾ ਵਧੀਆ ਲੱਗਦਾ ਹੈ ਉਸ ਟਾਈਮ ਤੇ ਜਦੋਂ ਇਹਨਾਂ ਦੀ ਮੈਰਿਜ ਹੋਈ ਹੋਣੀ, ਇਹਨਾਂ ਨੂੰ ਵਿਚਾਰਿਆਂ ਨੂੰ ਕਿੱਥੇ ਮੌਕਾ ਮਿਲਿਆ ਹੋਣਾ ਹੈ ਨਾ। ਉਸ ਟਾਈਮ ਤੇ ਇਹ ਸਾਰਾ ਕੁਝ ਨਹੀਂ ਸੀ ਹੁੰਦਾ। ਚਲੋ ਫਿਰ ਵੀ ਬਲੈਸਡ ਨੇ, ਪਰਮਾਤਮਾ ਨੇ ਇਹਨਾਂ ਨੂੰ ਮੌਕਾ ਦਿੱਤਾ, ਸਭ ਨੂੰ ਇਹ ਮੌਕਾ ਦੇਵੇ ਹੈ ਨਾ ਰੱਬ। ਤੇ ਬਹੁਤ ਹੀ ਵਧੀਆ ਲੱਗਿਆ। ਤੇ ਹੈਰੀ ਨੂੰ ਬਹੁਤ ਜ਼ਿਆਦਾ ਚਾਅ ਚੜਿਆ ਪਿਆ ਤੇ ਫੁੱਫੜ ਜੀ ਨੂੰ ਕਹਿੰਦਾ ਪਿਆ ਵੀ ਭੰਗੜਾ ਪਾਓ ਤੁਸੀਂ ਵੀ ਨਾਲ ਤੇ ਐਵੇਂ ਫੋਟੋ ਕਲਿੱਕ ਕਰਵਾਓ। ਸੋ ਕਾਫੀ ਜ਼ਿਆਦਾ ਇੰਜੋਏ ਕੀਤਾ ਸੀ। ਹੁਣ ਮੈਂ ਤਾਂ ਆਪਦੇ ਨਾਨੂ ਤੇ ਨਾਨੀ, ਯਾਨੀ ਨਾਪਰੀ ਦੇ ਮੰਮਾ ਪਾਪਾ ਤੇ ਉਹਦਾ ਬ੍ਰਦਰ ਤੇ ਭਾਬੀ, ਭਤੀਜਾ ਤੇ ਬ੍ਰਦਰ ਪੂਰਾ ਸੁੱਟਣ ਲੱਗਾ ਪਿਆ ਪੈਸੇ। ਕਹਿੰਦਾ ਮੈਂ ਭੂਆ ਦੇ ਵਿਆਹ ਤੇ ਤੇ ਸੁੱਟੇ ਨਹੀਂ, ਹੁਣ ਫੁੱਫੜ ਦਾ ਵਿਆਹ ਹੈ ਅੱਜ, ਫੁੱਫੜ ਦੇ ਵਿਆਹ ਤੇ ਕਹਿੰਦਾ ਮੈਂ ਪੈਸੇ ਸੁੱਟਣੇ ਨੇ। ਕਾਫੀ ਜ਼ਿਆਦਾ ਫਨੀ ਹੈ, ਬਹੁਤ ਵਧੀਆ ਸੁਭਾਅ ਹੈ, ਬਹੁਤ ਵਧੀਆ ਨੇਚਰ ਹੈ ਇਹਦਾ ਵੀ, ਅੰਮ੍ਰਿਤ ਦਾ। ਸੋ ਅਸੀਂ ਬਹੁਤ ਜ਼ਿਆਦਾ ਇੰਜੋਏ ਕੀਤਾ।
ਹਾਂ ਦੀਦੀ, ਦੀਦੀ ਖਿੱਚਿਓ ਸੁਮਨ ਦੀਦੀ।
ਨੱਚ ਲੈ ਨੱਚ ਲੈ, ਫੋਟੋ ਕਰਾਂ। ਹਾਂਜੀ ਬਈ, ਦੱਸੋ ਪੁੰਨਿਆ।
ਇਹ ਢੀਠ ਬੰਦੇ ਨੇ ਪਾਰਟੀ ਖਾ ਕੇ ਵੀ ਦੁਕਾਨਾਂ ਦਾ ਜਿੰਨਾ ਚਿਰ ਨਾ ਖਾਣ ਸੈਟੀਸਫਾਈ ਨਹੀਂ ਹੁੰਦੇ ਹੈਗੇ।
ਹਾਂ ਸਹੀ ਗੱਲ ਏ। ਆਪਾਂ ਤੇ ਪਾਰਟੀ ਤੋਂ ਆਏ ਸੀ। ਹੈ ਪੁੰਨ
ਪੂਰਾ ਨਾ ਪਾਰਟੀ 'ਚ ਨਹੀਂ ਸੀ ਕੁਛ ਖਾਧਾ ਭੈਣੇ, ਅਸੀਂ ਪਾਰਟੀ ਵੇਖ ਕੇ ਆਏ।
ਪੁੰਨਿਆ?
ਕਿਵੇਂ
ਹਾਂ ਹਾਂ, ਇਹ ਬੋਲੋ ਗਾਇਜ਼ ਭੈਣੇ।
ਕਿਵੇਂ
ਗੁਲਾਬੀ ਦੇ ਵਿੱਚ ਮੋਏ ਮੋਏ ਮੋਏ।
ਪੂਰਨ ਪੂਰਨ ਉਦਣ ਇੰਨਾ ਸੋਹਣਾ ਲੱਗਿਆ ਪਿਆ।
ਗਾਇਸ ਭੈਣੇ, ਕਿਵੇਂ ਕਿੰਨਾ ਸੋਹਣਾ ਬੋਲਦਾ ਸੀਗਾ। ਹਾਂ
ਗਾਇਜ਼ ਭੈਣੇ ਸਾਨੂੰ ਭੁੱਖ ਲੱਗੀ ਏ।
ਹਾਂ, ਹੁਣ ਅਸੀਂ ਪੇਟ ਪੂਜਾ।
ਗਾਇਜ਼ ਹਾਂ ਗਾਇਜ਼ ਭੈਣੇ ਅਸੀਂ ਪੇਟ ਪੂਜਾ ਕਰ ਰਹੇ ਹਾਂ।
ਹੁਣ ਕੀ ਕਰਦੇ ਪਏ ਪੂਰਾ ਤੁਸੀਂ?
ਗਾਇਜ਼ ਗਾਇਜ਼ ਭੈਣੇ ਉਹ ਗਾਇਜ਼ ਭੈਣੇ ਉਹ ਵਿਚਾਰੀ ਅੱਗੇ ਪਾਏ ਆਈ ਪਈ ਏ।
ਪੂਜਾ।
ਉਹ ਹਰੀ ਚਾਚੂ ਦੀ ਲੱਤਾਂ ਪ੍ਰੈਸ ਕਰਦੀ ਪਈ।
ਮੈਨੂੰ ਵੀ ਲਾ ਦੋ।
ਆਵੇ ਆ ਗਾਇਜ਼, ਗਾਇਜ਼ ਵੀਰੇ, ਤੁਸੀਂ ਕੀ ਖਾ ਰਹੇ ਹੋ?
ਖਾ ਲੋ।
ਲਿਆਓ ਗਾਇਜ਼ ਵੀਰੇ।
ਤੁਹਾਨੂੰ ਨਹੀਂ ਦਿੱਤੇ।
ਅੱਛਾ, ਗਾਇਜ਼ ਨੂੰ,
ਗਾਇਜ਼ ਨੂੰ ਦਿੱਤੇ ਨੇ।
ਤੁਸੀਂ ਪੈਸੇ ਕਢਾਏ ਨਹੀਂ ਅਜੇ ਵੈਸਟਰਨ ਯੂਨੀਅਨ ਚੋਂ?
ਗਾਇਜ਼ ਵੀਰੇ ਨੂੰ ਦਿੱਤੇ ਨੇ। ਚਲੋ ਚਲੋ। ਹਾਂਜੀ ਗਾਇਜ਼, ਇਹ ਸਾਡੀ ਹਵੇਲੀ ਦੀ ਡਿਉੜੀ ਹੁੰਦੀ ਸੀ, ਬਹੁਤ ਪੁਰਾਣੀ ਇਹ ਡਿਉੜੀ ਹੈ। ਦੇਖੋ ਸ਼ਟਰ ਲੱਗਿਆ ਕਿੰਨਾ ਪੁਰਾਣਾ ਹੋ ਗਿਆ। ਤੇ ਐਵੇਂ ਹੀ ਮਤਲਬ ਉਸ ਟਾਈਮ ਤੇ ਹੁੰਦੀਆਂ ਸੀ ਡਿਉੜੀਆਂ, ਵਧੀਆ ਸਭ ਦੇ ਹੁੰਦੀਆਂ ਸੀ ਤੇ ਇਹਦੇ ਕਈ ਜ਼ਿਆਦਾ ਬੈਨੀਫਿਟ ਹੁੰਦੇ ਸੀ। ਤੇ ਉਸ ਟਾਈਮ ਤੇ ਕਈ ਬਰਾਤਾਂ ਵੀ ਬਹਿ ਚੁੱਕੀਆਂ ਨੇ ਸਾਡੀ ਡਿਉੜੀ ਦੇ ਵਿੱਚ। ਬਹੁਤ ਕਰਮਾਂ ਵਾਲੀ ਡਿਉੜੀ ਹੈ ਸਾਡੀ। ਹਾਂਜੀ ਗਾਇਜ਼, ਅਸੀਂ ਪਾਰਟੀ ਤੋਂ ਆ ਗਏ ਸੀ ਚਾਰ ਕੁ ਵਜੇ ਵਾਪਸ ਤੇ ਘਰ ਪੂਰਾ ਖਾਲੀ ਖਾਲੀ ਲੱਗਦਾ ਪਿਆ ਸੀ, ਇਸ ਕਰਕੇ ਅਸੀਂ ਕੋਠੀਆਂ ਵੱਲ ਆ ਗਏ, ਕਿਉਂਕਿ ਨਵਪ੍ਰੀਤ ਵੀ ਚਲੀ ਗਈ ਆਪਣੇ ਪੇਕੇ ਤੇ ਭਾਬੀ ਹੁਣੀ ਵੀ ਚਲੇ ਗਏ, ਨਵਨੀਤ ਰਹਿ ਗਈ। ਨਵਨੀਤ ਪਹਿਲਾਂ ਜਾ ਆਈ ਸੀ। ਅਸੀਂ ਵੀ ਚਲੇ ਜਾਣਾ ਸੀ ਅੱਜ, ਪਰ ਮੇਰੀ ਸਕਿਨ ਵਾਲੇ ਡਾਕਟਰ ਤੋਂ ਮੈਡੀਸਨ ਲੈਣੀ ਸੀ, ਉਹ ਡਾਕਟਰ ਅੱਜ ਨਹੀਂ ਬੈਠਾ, ਇਸ ਕਰਕੇ ਸਾਨੂੰ ਕੱਲ੍ਹ ਤੱਕ ਰੁਕਣਾ ਪਏਗਾ। ਸੋ ਕੱਲ੍ਹ ਨੂੰ ਅਸੀਂ ਵੀ ਤੁਰ ਜਾਣਾ, ਸਭ ਖਾਲੀ ਹੋ ਜਾਏਗਾ। ਤੇ ਆਹ ਕੋਠੀ ਦਾ ਹੁਣ ਪਲਸਤਰ ਚੱਲ ਰਿਹਾ। ਆਹ ਦੇਖੋ, ਡਿਉੜੀ ਮੈਂ ਤੁਹਾਨੂੰ ਦਿਖਾਈ ਸੀ ਨਾ, ਇੱਥੋਂ ਆਪਾਂ ਐਂਟਰ ਹੁੰਨੇ ਆ। ਡਿਉੜੀ ਤੋਂ ਐਂਟਰ ਹੋ ਕੇ ਫਿਰ ਸਿੱਧੀ ਅੱਗੇ ਕੋਠੀ ਆ ਜਾਂਦੀ ਏ, ਪਹਿਲੀ ਕੋਠੀ। ਤੇ ਇਹਦਾ ਪਲਸਤਰ ਜਿਹੜਾ ਚੱਲ ਰਿਹਾ ਉੱਪਰੋਂ ਹੋ ਰਿਹਾ ਤੇ ਹੁਣ ਨੀਚੇ ਹੌਲੀ ਹੌਲੀ ਆਉਂਦਾ ਪਿਆ। ਅੰਦਰਲੀ ਸਾਈਡ ਤੋਂ ਤੇ ਹੋ ਗਿਆ, ਬਾਹਰੋਂ ਬਾਹਰੋਂ ਰਹਿ ਗਿਆ। ਤੇ ਪੂਰਾ ਜੋਰਾਂ ਸ਼ੋਰਾਂ ਤੇ ਕੰਮ ਚੱਲਦਾ ਪਿਆ। ਆਲਮੋਸਟ ਕਾਫੀ ਹੱਦ ਤੱਕ ਜਿਹੜਾ ਕੰਮ ਹੋ ਚੁੱਕਿਆ, ਪਰ ਹਾਲੇ ਰਹਿੰਦਾ ਵੀ ਏ। ਆ ਦੇਖੋ ਬਾਹਰਲੀ ਸਾਈਡ, ਉਧਰਲੀ ਕੋਠੀ ਤੇ ਪੂਰਾ ਡਨ ਹੋ ਚੁੱਕਿਆ ਪਲਸਤਰ, ਪਲਸਤਰ ਦਾ ਕੰਮ ਬਾਕੀ ਚੱਲ ਰਿਹਾ, ਬਰੀਕੀ ਵਾਲਾ ਜਿਹੜਾ ਕੰਮ ਏ। ਤੇ ਇੱਧਰ ਆ ਦੇਖੋ ਬਾਹਰਲੀ ਸਾਈਡ ਤੋਂ ਰਹਿੰਦਾ, ਅੰਦਰ ਚੱਲਦਾ ਪਿਆ, ਠੀਕ ਹੈ। ਤੇ ਹੁਣ ਉੱਪਰੋਂ ਸਟਾਰਟ ਹੋਣਗੇ ਪਹਿਲਾਂ ਮਿਸਤਰੀ। ਤੇ ਆ ਇੰਨਾ ਗੈਪ ਹੈ ਦੋਨਾਂ ਕੋਠੀਆਂ ਦੇ ਵਿਚਕਾਰ। ਇੱਥੇ ਇੱਕ ਕੋਠੀ ਹੋਰ ਬਣਨੀ ਏ, ਉਹਦੀ ਜਗ੍ਹਾ ਛੱਡੀ, ਉਹ ਹਾਲੇ ਫਿਲਹਾਲ ਨਹੀਂ ਬਣਨੀ। ਫਿਲਹਾਲ ਇਹ ਦੋ ਹੀ ਬਣ ਜਾਣ ਤੇ ਇਨਫ ਏ। ਆਹ ਬੈੱਡਰੂਮ ਦਾ ਵੀ ਹਾਲੇ ਪਲਸਤਰ ਰਹਿੰਦਾ ਤੇ ਹੁਣ ਤੱਕ ਤੇ ਹੋ ਚੁੱਕਿਆ ਹੋਣਾ ਜਦੋਂ ਤੱਕ ਮੈਂ ਵੀਡੀਓ ਪਾ ਰਹੀ ਹਾਂ। ਤੇ ਇੱਥੇ ਵੱਡੇ ਆਰਕੀਟੈਕਚਰ ਸਾਹਿਬ ਪਹੁੰਚ ਚੁੱਕੇ ਨੇ, ਮਿਲੋ ਇਹਨਾਂ ਨੂੰ। ਪਹੁੰਚ ਗਏ ਆਰਕੀਟੈਕਚਰ, ਆਰਕੀਟੈਕਚਰ ਪਹੁੰਚ ਗਏ ਨੇ। ਇੱਕ ਉਹ ਏ ਬਸ ਸਾਰਿਆਂ ਤੋਂ ਵੱਡਾ ਆਰਕੀਟੈਕਚਰ ਏ।
ਉਹ ਵੱਡਾ ਇੱਕ ਉੱਪਰ ਬੈਠਾ।
ਇੱਕ ਉਹ ਏ, ਉਹ ਸਭ ਤੋਂ ਜ਼ਬਰਦਸਤ ਏ।
ਜਿਹੜਾ ਕੰਮ ਨਾ, ਹਾਂਜੀ ਦੀ, ਜਿਹੜਾ ਕੰਮ ਹਫਤੇ 'ਚ ਹੁੰਦਾ ਨਾ ਵੀ ਹਫਤਾ ਹੋ ਗਿਆ, ਉਹਨੂੰ ਕਿਹਾ ਮਹੀਨਾ ਹੋ ਗਿਆ।
ਹਾਂ ਹਾਂ। ਹਾਂਜੀ ਗਾਇਜ਼, ਇੱਧਰਲੀ ਕੋਠੀ ਦਾ ਇਹ ਫਰੰਟ ਵਾਲੀ ਸਾਈਡ ਏ ਤੇ ਇਹ ਫਰੰਟ ਤੋਂ ਹੱਲੇ ਟਾਈਲਾਂ ਦੇ ਨਾਲ ਇਹਦੀ ਫਿਨਿਸ਼ਿੰਗ ਆਉਣੀ ਹੈ, ਬਹੁਤ ਸੋਹਣੀ ਬਣ ਜਾਣੀ, ਕਿਉਂਕਿ ਇਹਦੀ ਜਿਹੜੀ ਲੁੱਕ ਏ ਮਾਡਰਨ ਏ ਤੇ ਦੂਜੀ ਦੀ ਕਲਾਸੀਕਲ ਏ, ਇਹਨਾਂ ਦੇ ਵਿੱਚ ਇਹ ਡਿਫਰੈਂਸ ਏ। ਚਲੋ ਨਾਲ ਨਾਲ ਟੂਰ ਕਰਾਉਂਦੇ ਜਾਓ ਨਾ। ਇਹ ਜੀ ਸਾਡੀ ਮੇਨ ਐਂਟਰੈਂਸ, ਨਾਲੋਂ ਨਾਲ ਅਪਡੇਟ ਦਿੰਦੇ ਰਹਿਣਾ ਚਾਹੀਦਾ।
ਪਤਾ ਹੀ ਹੈ ਜਿਵੇਂ
ਹਾਂ,
ਇਹ ਡਰਾਇੰਗ ਰੂਮ ਹੈ, ਫਰਨੀਚਰ ਸਾਡਾ ਸਪੈਸ਼ਲ ਪਿਆ ਹੋਇਆ ਇੱਥੇ।
ਆਈ ਐਵੇਂ ਲੀਕ ਕਿਉਂ?
ਇਹ ਦੀਦੀ ਜਿੱਥੋਂ ਉਹ ਰੱਖੇ ਹੋਏ ਨੇ ਕੁਛ ਮਿਲਾ ਦਾ
ਅੱਛਾ, ਉਹ ਬਾਅਦ ਚ ਹੋ ਜਾਏਗਾ ਨਾ, ਪਾਣੀ ਵਗੈਰਾ ਖੜਿਆ ਹੋਣਾ ਜਾਂ ਪਾਈਪ ਲਾਇਆ।
ਹਾਂ, ਬਾਅਦ ਚ ਕਰਨਾ ਜਿਵੇਂ ਉਹ ਕੈਮੀਕਲ ਵਗੈਰਾ ਪਾਉਣਗੇ ਨਾ, ਫਿਰ ਉਸ ਤੋਂ ਬਾਅਦ ਫਿਰ ਉੱਤੇ ਹੋ ਗਈ ਭਾਜੀ ਉੱਧਰ ਹੋ ਗਿਆ।
ਹਾਂ, ਫਿਰ ਰੁਕ ਜਾਏਗਾ।
ਇਹ ਬੈੱਡ ਚਲੋ ਉਧਰ ਸਾਈਕਲ ਜਾਂ ਉਹ ਸੀ ਹੁਣ ਚੁੱਕਤਾ ਹੈ, ਹੌਲੀ ਹੌਲੀ ਸਫਾਈ ਕਰੀਏ ਹੁਣ।
ਇਧਰ ਖੜਾਇਆ ਸੀ, ਚੁੱਕਦਾ। ਹੁਣ ਨਵਾਂ ਨਵਾਂ ਡੈਕੋਰੇਟਿਵ ਪੀਸ ਰੱਖਣਾ ਹੈ।
ਨਹੀਂ ਚੁੱਕਿਆ ਕਿ ਉਹ ਵੇਖੋ ਖੜਿਆ, ਉਹ ਸੀ ਉਹ ਡਰੈਸਿੰਗ ਏਰੀਏ ਚ ਵਾੜਤਾ।
ਉਹ ਹਾਂ, ਸਹੀ ਗੱਲ ਏ। ਇਹ ਆ ਵੀ ਹੋ ਗਿਆ ਪਲਸਤਰ, ਹੁਣ ਇਹਦੇ 'ਚ ਕੈਮੀਕਲ ਲੱਗਣਾ ਹੈ ਨਾ।
ਹਾਂ, ਇਹਦੇ ਚ ਮੈਨੂੰ ਲੱਗਦਾ ਹੋਊਗਾ ਚ ਹੋਊਗਾ।
ਕੈਮੀਕਲ ਸਿੱਲ ਤੋਂ ਬਚਾਉਂਦਾ ਹੈ ਗਾਇਜ਼, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਆ ਵੀ ਬੜੀਆਂ ਮਹਿੰਗੀਆਂ ਨੇ ਜਿਹੜੀ ਆ ਆ ਚੀਜ਼ ਹੈ ਨਾ, ਆ ਚੀਜ਼ਾਂ ਨੇ ਨਾ ਜਿਹੜੀਆਂ
ਹਾਈ ਦੇਖੀ ਦੇਖੀ, ਇਹੀ ਇਹ ਹੁਣ ਮੰਮਾ ਨੇ ਵੀ ਉੱਥੇ ਲਾਏ ਨੇ। ਮੈਂ ਕਿਹਾ ਸੀ,
ਆ ਬਹੁਤ ਆ ਮਹਿੰਗੀਆਂ ਹੁੰਦੀਆਂ ਨੇ, ਬਹੁਤ ਜ਼ਿਆਦਾ ਕਾਸਟਲੀ।
ਮੈਂ ਕਿਹਾ ਇਹ ਪਹਿਲਾਂ ਉਹੀ ਹੈ ਨਾ, ਮੰਮਾ ਨਾਲ ਉਹਨਾਂ ਨੇ ਅੱਜ ਉਹਨਾਂ ਦੇ ਸ਼ੁਰੂ ਹੋ ਜਾਣਾ ਕੰਮ।
ਕੀ ਇਹ ਤੇ ਫਿਰ ਸਾਰੀ ਫਿਟਿੰਗ ਪਹਿਲਾਂ ਕਰਨੀ ਪੈਂਦੀ ਹੈ ਨਾ। ਹੋ ਜਾਣਾ।
ਹੋਰ ਅੱਗੇ ਪਾਪਾ ਜੀ ਨੇ ਕਹਿਣਾ ਬੁਲਾਇਆ ਸਾਰੇ ਕੁੜਮਾਂ ਨੇ ਲਾਏ ਨੇ ਬਾਹਰ, ਸਾਰੇ ਵਾਧੇ ਪਾਉਂਦੇ ਰਹਿਣ ਕਹਿੰਦੇ ਸਾਰੇ।
ਅੱਛਾ, ਕੁੜਮਾਂ ਨੇ ਵੀ ਮਿਸਤਰੀ, ਸਹੀ ਗੱਲ ਏ, ਕੁੜਮਾਂ ਨੇ ਵੀ ਲਾ ਲਏ ਨੇ ਮਿਸਤਰੀ।
ਹਾਂ, ਮਿਸਤਰੀ ਨੇ ਵਾਰ ਲਏ ਨੇ ਉਹਨਾਂ ਨੇ ਵੀ, ਉਹਨਾਂ ਨੇ ਇੱਕ ਇੱਕ ਵਾਰ ਹਟਾ ਲਈਏ ਨੇ ਨਾ, ਫਿਰ ਹੁਣ ਦੁਬਾਰਾ।
ਹਾਂ, ਰੈਨੋਵੇਸ਼ਨ ਤੇ ਆ ਗਏ ਨੇ।
ਹਾਂ ਜੀ, ਆ ਇੱਧਰ ਦਾ ਚਲੋ
ਹਾਂ, ਇਹ ਕਰਵਾਇਆ ਹੀ ਸੀ, ਸੋਹਣਾ ਹੋ ਗਿਆ ਵੀ।
ਕਰਵਾ ਦੋ। ਹਾਂ, ਇਹ ਕਹਿੰਦੀ ਸੀ
ਆ ਇੱਧਰ ਤੇ ਪਲਸਤਰ ਹੋਇਆ ਸੀ ਉਧਰ ਨਾ, ਜਿੱਦਣ ਆਪਾਂ ਆਏ ਸੀ
ਇਹ ਸਾਰੇ ਹੋਏ ਸੀ ਦੀਦੀ ਉਧਰ, ਇਹ ਥੱਲੇ ਤਾਂ ਕਾਫੀ ਦਿਨਾਂ ਦੇ ਹੋਏ ਹੋਏ ਨੇ ਮੈंने ਬਾਹਰ ਹੀ ਕਾਮਨ।
ਹੋਇਆ ਸੀ ਹਨਾ। ਇਹ ਕਾਮਨ ਹੈ ਹਨਾ।
ਹਾਂਜੀ,
ਇੱਧਰ ਤੇ ਡਰੈਸਿੰਗ ਹੈ ਨਾ।
ਡਰੈਸਿੰਗ ਆ ਵੀ ਵਧੀਆ, ਮੈਨੂੰ ਸਗੋਂ ਵਧੀਆ ਲੱਗਦਾ ਹਨਾ।
ਸਹੀ ਗੱਲ ਏ, ਸਹੀ ਗੱਲ ਏ। ਪਤਾ ਕੀ ਸਫਾਈ ਬਹੁਤ ਰੱਖਣੀ ਪੈਂਦੀ।
ਵਾਸ਼ਰੂਮ ਚ ਤਾਂ ਪੈਰ ਲੈ ਲੈ ਕੇ ਮੰਮਾ ਗੁੱਸਾ ਚੜਦਾ।
ਹਾਂ, ਪਤਾ ਕੀ ਖਿੱਚ ਚੜਦੀ, ਬੱਚੇ ਉਵੇਂ ਗਿੱਲੇ ਲੈ ਲੈ ਕੇ ਆਈ ਜਾਂਦੇ ਨੇ।
ਹੋਰ ਸਹੀ ਗੱਲ ਹੈ, ਉਹ ਤਾਂ ਬੱਚੇ ਚੱਲਦੇ ਪਿੱਛੇ ਬਣ ਗਏ, ਫਿਰ ਤਾਂ ਇੱਧਰ ਆਉਣ ਦੀ ਲੋੜ ਹੀ ਨਹੀਂ ਪੈਣੀ, ਕਹਿੰਦੇ ਪਿੱਛੇ ਯੂਜ਼ ਕਰਿਆ ਕਰਾਂਗੇ।
ਹਾਂ, ਲੋੜ ਹੀ ਨਹੀਂ ਪੈਣੀ।
ਚਲ ਠੰਡ ਵਗੈਰਾ ਚ ਹੈਗਾ ਹਨਾ।
ਹੂੰ ਹੂੰ ਹਾਂ, ਠੰਡ 'ਚ ਚਲੋ ਆਪਣਾ ਆ ਇਹਨਾਂ ਦੇ ਉੱਤੇ ਉਹੀ ਲੱਗਣਗੇ ਸਿੰਪਲ ਹੀ ਹਨਾ, ਗਲਾਸ ਪਲੇਨ ਬਿਲਕੁਲ, ਗ੍ਰਿਲਾਂ ਤੇ ਨਹੀਂ ਲੱਗਦੀਆਂ।
ਹਾਂਜੀ ਹਾਂ ਹਾਂਜੀ ਆ ਵੀ ਹਾਂ ਆ ਵੀ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਜਦੋਂ ਪੂਰਾ ਹੋਏਗਾ ਕੰਪਲੀਟ ਫੇਰ ਇਹ ਹਨਾ ਉਹਦੀ ਫਿਨਿਸ਼ਿੰਗ ਟੱਚ ਦਿੱਤੇ ਜਾਣਗੇ ਜਦੋਂ।
ਆਹ ਹੋ ਗਿਆ ਨਿਕਲਿਆ ਪਏ ਨੀ ਕਿੰਨੇ ਬਹੁਤ ਟਾਈਮ ਐਵੇਂ ਕਹਿ ਦਈਦਾ ਆਪਾਂ ਵੀ ਬਹੁਤ ਵਧੀਆ ਆਹ ਵੀ ਤਾਂ ਜਾਲ ਵਿਛਿਆ ਪਿਆ
ਹਾਂ ਸਹੀ ਗੱਲ ਏ, ਕਹਿਣਾ ਬੜਾ ਸੌਖਾ ਹੈ, ਆਪਾਂ ਕਾਹਲੇ ਪੈ ਜਾਂਦੇ ਆ ਵੀ ਹਨਾ ਕਿੰਨਾ ਟਾਈਮ ਲੱਗ ਗਿਆ, ਪਰ ਜਦੋਂ ਬਣਾਈਏ ਨਾ ਪਤਾ ਫੇਰ ਲੱਗਦਾ।
ਜਿਹੜੇ ਇਹਦੀ ਵੀ ਗਲਾਸ ਕਹਿ ਰਹੇ ਨੇ, ਮੈਂ ਕਹਿੰਦਾ ਸਗੋਂ ਲੈਂਟਰੀ ਪਾ ਦੋ ਹਨਾ, ਗਲਾਸ ਦੀ ਵੀ ਸਫਾਈ ਦਾ ਹੀ ਕੰਮ ਹੋ ਜਾਣਾ, ਉੱਤੋਂ ਕੌਣ ਕਰਿਆ ਕਰੇਗਾ
ਉੱਪਰ ਇਹਦੇ ਕੀ ਪੈਣਾ? ਅੱਛਾ ਅੱਛਾ, ਹਾਂ ਹਾਂ, ਤੇ ਬੜਾ ਸੋਹਣਾ ਯੂਜ਼ ਚ। ਹੁਣ ਕੱਲ ਨੂੰ ਜਿਵੇਂ ਕੋਈ ਟਰਾਲੀ ਟਰੂਲੀ ਭਰੀ ਹੈ ਕਣਕ ਦੀ, ਸਿੱਧੀ ਖੜਾ ਦੋ ਦੋ ਤਿੰਨ ਟਰਾਲੀਆਂ।
ਕੁਛ ਵੀ। ਹਾਂ, ਉਹ ਇਹ ਵੀ ਮਿਸਤਰੀ ਨੇ ਜ਼ਿਆਦਾ ਹੀ ਕਰਤਾ, ਮੈਨੂੰ ਤਾਂ ਸਮਝ ਇਹਨੂੰ ਕਹਿੰਦੀ ਨੂੰ ਦੇਖ ਸ਼ਗਨ ਤੇ ਉਹ ਥੱਲੇ ਹੀ ਰਹਿਣਾ, ਇਹਨੂੰ ਲੈ ਕੇ ਪੂਰਨ ਨੂੰ ਇਹਨੇ ਵੇਖਣ ਦਾ ਦੇਣਾ ਨਹੀਂ ਹੁੰਦਾ ਕੁਛ।
ਪੂਰਨ ਡੇਗਣਾ ਜਾਈ ਪੁੰਨਿਆ, ਨੀ ਛੋਣੀਏ, ਨੀ ਛੋਣੀਏ। ਪੁੰਨਿਆ ਪੁੰਨਿਆ ਦੇ ਵਿੱਚ ਤੇ ਜ਼ੂ ਨਜ਼ਰ ਆ ਰਿਹਾ ਅੱਜ।
ਪੂਰਨ ਉੱਧਰ ਚੱਲ ਪਾਪਾ ਕੋਲ ਬਾਹਰ, ਉੱਪਰ ਨਹੀਂ, ਉੱਪਰ ਡਿੱਗਦੀ, ਮੈਂ ਵੀ ਡਿੱਗ ਜਾਣਾ, ਉੱਪਰ ਡਿੱਗ।
ਤੁਸੀਂ ਗਿਰ ਜਾਓਗੇ ਪੁੱਤਰ, ਉੱਪਰ ਕਿਹੜਾ ਓਏ ਪੁੰਨਿਆ। ਚਲੋ
ਸਿੱਧੂ ਮੂਸੇ ਵਾਲਾ ਫੋਨ।
ਇੱਕ ਮਿੰਟ ਪੂਰਨ ਉੱਤੇ ਮੈਨੂੰ ਤਾਂ ਆਪ ਉੱਤੇ
ਹੇ ਸਿੱਧੂ ਮੂਸੇ ਵਾਲਾ ਫੋਨ, ਸਿੱਧੂ ਮੂਸੇ ਵਾਲਾ ਫੋਨ।
ਸ਼ਗਨ ਤਾਂ ਉੱਧਰ ਹੀ ਸ਼ਗਨ ਨਹੀਂ ਜਾਂਦੀ ਤੇ ਇਹਨੂੰ ਫੜ ਲਓ ਮਾੜਾ
ਇਹਨੂੰ ਫੜੀ ਕਿੰਦੇ ਆ, ਉਹ ਜਾਂਦਾ ਹੀ ਉੱਤੇ।
ਇਹਨੂੰ ਫੜੋ ਫਿਰ ਬਈ। ਆ ਵੇਖੋ, ਆ ਵੇਖੋ
ਪਤਾ ਕੀ, ਨਾ ਕੋਈ ਸਪੋਰਟ ਤੇ ਹੈ ਨਹੀਂ। ਉਹ ਗਿਆ ਵੇਲ ਡੱਡੂ ਬਣ ਕੇ ਚੜ ਗਿਆ। ਮੈਂ ਨਹੀਂ ਜਾਊਂਗਾ, ਚਲੋ ਚਲੋ।
ਨਹੀਂ, ਮੈਂ ਆਪ ਹੀ ਜਾਊਂਗਾ, ਕਹਿੰਦਾ ਮੈਂ ਆਪ ਹੀ ਜਾਵਾਂਗਾ।
ਨਵਨੀਤ ਦੀ ਪੋਨੀ ਸੋਹਣੀ ਲੱਗਦੀ, ਪੋਨੀ ਸੋਹਣੀ ਲੱਗਦੀ।
ਹੈ ਸੋਹਣੀ ਲੱਗਦੀ ਮੈਂ ਉਹ ਰਾਤ ਤੱਕ ਉੱਥੇ ਕਰ ਲਈ ਸੀ ਦੀਦੀ।
ਹਾਂ, ਨਾ ਬਹੁਤ ਸੋਹਣੀ ਲੱਗਦੀ।
ਇਹ ਨਾ ਤੂੰ ਇਹ ਲਾ
ਹਾਲੇ ਆ ਇਹਦੇ ਤੇ ਇੰਨਾ ਸ਼ੀਸ਼ਾ ਹੈ ਨਵਨੀਤ, ਆ ਕਿਵੇਂ ਸਾਫ਼ ਕਰੋ ਕਰੋਗੇ?
ਪਤਾ ਨਹੀਂ ਵੀ ਸ਼ੀਸ਼ਾ ਲੱਗਣਾ ਕਿ ਇੱਥੇ ਕੁਛ ਕੰਧ ਨਹੀਂ, ਇਹਦੇ ਕੰਧ ਨਹੀਂ ਕਰੇਗੀ ਨਾ।
ਨਹੀਂ, ਕੀ ਹੋਣਾ ਇੱਥੇ?
ਕਿਤੇ
ਇੱਥੇ
ਆ ਇੱਥੇ।
ਉਹ ਬੰਦ ਹੋ ਜਾਏਗਾ ਖਾਨਾ, ਇਹ ਸਾਰਾ ਲੋਹਾ ਲੋਹਾ ਤੇ ਚੈਨਲ ਲੱਗੇਗਾ ਨਾ ਸ਼ੀਸ਼ਾ।
ਹਾਂ, ਅੱਛਾ,
ਤੇ ਸ਼ੀਸ਼ਾ ਸਾਫ਼ ਸਫਾਈ ਕਿਵੇਂ ਹੋਏਗੀ ਇੰਨੀ?
ਦੇਖੀ
ਬ ਹੁਣ ਉਹ ਨਹੀਂ ਹੁੰਦੇ ਹਾਊਸ ਕਲੀਨਜ਼ਿੰਗ ਵਾਲੇ ਮਿਲ ਜਾਂਦੇ ਨੇ ਮੁੰਡੇ, ਉਹ ਬੁਲਾ ਲਿਆ ਕਰਨ, ਜਾਂਦੇ ਨੇ ਜਿਵੇਂ ਸਾਰਾ ਤੁਹਾਡਾ ਕਿਚਨ ਕਲੀਨ ਕਰਨਾ ਉਹਨਾਂ ਨੇ, ਸਾਰਾ ਕਰ ਜਾਂਦੇ ਨੇ।
ਹਾਂ, ਉਹ ਹਾਂ ਹਾਂ, ਐਵੇਂ ਕਰਨਾ ਪੈਣਾ ਇਹ ਤੇ, ਲਾਣੇ ਪੈਣੇ ਕਰਨੇ ਨੇ ਦਿਹਾੜੀ ਤੇ।
ਹੁਣ ਲੱਗ ਹਾਂ, ਆ ਅੱਗੇ ਦੀਦੀ ਨੂੰ ਕਹਿੰਦੇ ਆਹ ਤੁਹਾਡਾ ਬੜਾ ਵਧੀਆ ਮੈਨੂੰ ਆਹ ਤੁਸੀਂ ਬੈਕ ਤੇ ਵੀ ਦੇਖਦਾ ਨਹੀਂ, ਜੋ ਮਰਜ਼ੀ ਸੁੱਟੀ ਜਾਓ ਤੇ ਸਾਹਮਣੇ।
ਆਹ ਬਹੁਤ ਸੋਹਣੀ ਚੀਜ਼ ਲੱਗੀ ਹੈ। ਹਾਂ, ਹੂੰ, ਬਹੁਤ ਸੋਹਣਾ ਖੁੱਲਾ ਬਣੇ।
ਇੱਥੇ ਤਾਂ ਮੇਰੀ ਪੇਟੀ ਮਸਾਂ ਰਹਿ ਗਈ।
ਆ ਨਿਕਲ ਜਾਣਾ ਟਾਈਮ, ਨਿਕਲ ਜਾਣਾ ਕਿੱਥੇ ਵੀ।
ਓਏ ਵੇ, ਤੂੰ ਤੇ ਭਜਾ ਹੀ ਦਿੱਤਾ ਸਾਨੂੰ। ਇੱਕ ਮੈਨੂੰ ਸਭ ਤੋਂ ਵਧੀਆ ਬੈਸਟ ਪਾਰਟ ਆ ਲੱਗਿਆ ਆ ਵਾਲਾ, this one.
ਆ ਹਾਂਜੀ,
ਇਹ ਮੈਨੂੰ ਬਹੁਤ ਸੋਹਣੀ ਚੀਜ਼ ਲੱਗੀ ਹੈ।
ਭਾਵੇਂ ਥੋੜੀ ਜਿਹੀ ਹੋਰ ਵਧਾ, ਇਹਦਾ ਵਧਾਉਂਦੇ ਸੀ ਪਿੰਦਰ ਭਾਈ ਨੇ ਵਧਾਈ ਨਹੀਂ।
ਹਾਂ, ਆਹ ਬੜੀ ਸੋਹਣੀ, ਇੱਥੇ ਤੁਸੀਂ ਆਰਾਮ ਨਾਲ ਮਸ਼ੀਨਾਂ ਦੀ ਫਿਟਿੰਗ ਕਰਾਇਓ।
ਮੈਂ ਆਟੋਮੈਟਿਕ ਦੀਦੀ ਬਾਹਰ ਖਰਾਬ ਨਾ ਹੋ ਜਾਏਗੀ,
ਆ ਕਰਤੀ ਆ
ਨਹੀਂ, ਆਟੋਮੈਟਿਕ ਨਹੀਂ, ਦੂਜੀ।
ਦੂਜੀ ਇੱਥੇ ਰੱਖ ਲੈਣੀ ਆ।
ਹਾਂ, ਆਟੋਮੈਟਿਕ ਦੇ ਅੰਦਰ ਰੱਖਿਆ।
ਹਾਂ, ਆਟੋਮੈਟਿਕ ਹੈ, ਬਸ ਇੱਥੇ ਇੱਥੇ
ਬਿਜਲੀ ਦੇ
ਹਾਂ
ਮਸ਼ੀਨ ਫਿੱਟ ਆ ਜਾਣੀ
ਆ ਟੁੱਟੀ ਨੇ, ਆ ਟੁੱਟਿਆ ਪੈਪ ਇਧਰ ਹੋ ਗਈ, ਆ ਟੁੱਟਿਆ ਪੈਪ ਆ ਪਿਆ ਪੁਆਇੰਟ।
ਹਾਂ, ਜਿਵੇਂ ਮਰਜ਼ੀ ਇੱਥੇ ਸਟੈਂਡ ਰੱਖੋ, ਆਪਣੇ ਪਏ ਰਹਿਣ।
ਜਿਵੇਂ
ਟ੍ਰੇਵੀ ਦਾ ਬੱਚਾ ਲੈਣਾ।
ਕ੍ਰੇਜ਼ੀ ਦਾ ਬੱਚਾ ਲੈਣਾ, ਡੌਗੀ ਲੈਣਾ ਸੀ ਕੋਠੀਆਂ 'ਚ ਕਹਿੰਦਾ।
ਅੱਛਾ,
ਟ੍ਰੇਵੀ ਦਾ ਉਹ ਵਾਡੇ ਨਾੜੀ ਪਰ।
ਟਾਈਮ ਪੈ ਕੇ ਹੌਲੀ ਹੌਲੀ ਜਿਵੇਂ ਕਵਰ ਕਰਾ ਲਿਓ ਬੇਸ਼ੱਕ ਜਾਲੀਆਂ ਦੇ ਨਾਲ ਵੀ, ਜਿਵੇਂ ਪਏ ਰਹਿਣ ਅੰਦਰ ਸਟੈਂਡ ਵਗੈਰਾ ਪਏ ਵੀ ਰਹਿਣ।
ਹਾਂਜੀ, ਹਾਂ ਹਾਂ, ਇੱਥੇ ਬਹੁਤ ਸੋਹਣਾ ਬਣ ਜਾਣਾ ਹਨਾ।
ਬਹੁਤ ਸੋਹਣੀ ਚੀਜ਼। ਅਗਲਾ ਅਗਲਾ ਵੀ ਬਹੁਤ ਸੋਹਣਾ ਹੈ।
ਪਰ ਦੀਦੀ ਹੁਣ ਕਾਹਲੀ ਜਿਹੀ ਪੈਂਦੀ ਵੀ ਛੇਤੀ ਆ ਜਾਈਏ ਹੁਣ ਇੱਥੇ ਹਨਾ, ਪਰ ਫਿਰ ਵੀ ਹੁਣ ਹੌਲ ਵੀ ਪੈਂਦੇ ਨੇ ਵੀ ਉਧਰ ਛੱਡਣਾ ਵੀ ਔਖਾ ਬੜਾ।
ਹਾਂ, ਹੁੰਦਾ ਹੀ ਹੈ। ਉਹ ਛੱਡਣਾ ਵੀ ਬੜਾ ਔਖਾ ਹੈ ਨਾ। ਉਹ ਆਪਣਾ ਘਰ ਕਿੱਥੇ? ਉਹ ਕੋਠੀ ਦੇਖਦੀ ਹੈ।
ਉਹ ਸੀ, ਉਹ ਦੇਖੋ, ਉਹ ਸਾਹਮਣੇ, ਉਹ ਦੇਖੋ।
ਹਾਂ, ਇਹ ਆਏ
ਹਾਂ, ਸਹੀ ਹੈ, ਜਿੱਥੇ ਏਸੀ ਹੈ।
ਜਿੱਥੇ ਏਸੀ ਹੈ। ਹਾਂ, ਇੱਧਰ ਤੇ ਨਹੀਂ, ਹੋਰ ਜ਼ੂਮ ਤੇ ਨਹੀਂ ਹੁੰਦਾ।
ਇੰਨਾ ਜ਼ੂਮ ਨਹੀਂ ਹੋ ਰਿਹਾ ਨਾ, ਥ੍ਰੀ ਥ੍ਰੀ ਐਕਸ ਹੋ ਗਿਆ।
ਹਾਂ, ਉਹ ਪੁਰਾਣਾ ਘਰ ਆ, ਆਪਣੀ ਰਹੀ ਕੋਠੀ ਪੀਚ ਉਹਦੇ ਵਾਲੀ।
ਹਾਂ, ਇਹ ਵਾਲੀ।
ਇਹ ਹੰਜਰਾ ਨਿਵਾਸ ਹੁਣ ਨਹੀਂ ਦਿਖਦਾ, ਐਚ ਨਿਵਾਸ ਥੋੜਾ ਥੋੜਾ ਦਿਖਦਾ। ਪਹਿਲੀ ਕੋਠੀ, ਇਹਦੇ ਚ ਵੀ ਬੜਾ ਸਾਨੂੰ ਚਾਅ ਸੀ ਆ ਕੋਠੀ ਜਦੋਂ ਬਣੀ ਹੈ ਨਾ ਆਪਣੀ ਪਹਿਲੀ।
ਹਾਂ, ਤਾਂ ਹੀ ਭਾਜੀ ਜਤਿੰਦਰ ਦੀ ਅਟੈਚਮੈਂਟ ਹੈ ਨਾ, ਜਿਹੜੀ ਚੀਜ਼ ਖੁਦ ਬਣਾਈ ਹੋਵੇ।
ਹਾਂ। ਹਾਂਜੀ ਗਾਇਜ਼, ਜਿਹੜੀ ਪੀਚ ਕੋਠੀ ਦਿਖਦੀ ਪਈ ਨਾ, ਸਾਡੀ ਸਭ ਤੋਂ ਪਹਿਲੀ ਕੋਠੀ ਏ। ਮੈਂ ਸਿਕਸ ਕਲਾਸ ਦੇ ਵਿੱਚ ਸੀ ਜਦੋਂ ਇਹ ਕੋਠੀ ਬਣਨੀ ਸਟਾਰਟ ਹੋ ਗਈ ਸੀ ਤੇ ਇਹ ਸਾਡਾ ਸਭ ਤੋਂ ਪੁਰਾਣਾ ਘਰ ਜਿੱਥੇ ਏਸੀ ਲੱਗਿਆ ਹੈ, ਮੇਰੇ ਦਿਲ ਦੇ ਬਹੁਤ ਕਰੀਬ ਏ। ਤੇ ਇਹ ਜਿਹੜੀ ਕੋਠੀ ਹੈ ਸਾਡੀ ਸਭ ਦੀ ਸਾਂਝੀ ਕੋਠੀ ਹੈ, ਕਿਉਂਕਿ ਸਾਡੀ ਫੈਮਿਲੀ ਜਿਹੜੀ ਜੁਆਇੰਟ ਰਹੀ ਏ। ਚਾਰ ਪੰਜ ਸਾਲ ਹੋਏ ਨੇ ਸਾਨੂੰ ਸੈਪਰੇਟ ਹੋਇਆਂ ਨੂੰ। ਉਹ ਵੀ ਕੋਈ ਪੱਕੀ ਵੰਡ ਨਹੀਂ ਸੀ, ਜਿੱਥੇ ਕੋਈ ਬੈਠਾ ਸੀ ਬੈਠਾ ਸੀ। ਅਸਲ ਦੇ ਵਿੱਚ ਹੁਣ ਇਹ ਸੈਪਰੇਟ ਹੋਣਗੇ ਤੇ ਹੁਣ ਇਹਨਾਂ ਨੇ ਆਪੋ ਆਪਣੇ ਘਰ ਜਿਹੜੇ ਨੇ ਬਣਾਉਣੇ ਸ਼ੁਰੂ ਕੀਤੇ ਨੇ। ਆਰਵ ਨਾਲ ਸਿੱਧਾ ਕੰਟੈਕਟ ਹੋ ਜਾਏਗਾ ਹੈ।
ਇਹ ਗੱਲ ਆਇਆ, ਆਵਾਜ਼ ਮਾਰੇ ਨੇ, ਆਰਾਮ ਆਰਾਮ ਨਿਕਲ ਆਇਆ ਜਦੋਂ।
ਆਰਵ ਨੂੰ ਸੁਣ ਗਈ ਆਵਾਜ਼, ਉਹ ਫਿਰ ਗਿਆ ਘਰ, ਫਿਰ ਵੜ ਗਿਆ।
ਚਲੋ।
ਉਹ ਵੇ ਕੀ ਕਰਦਾ, ਉੱਥੇ ਜਾ ਕੇ ਆਵਾਜ਼ਾਂ ਮਾਰਦਾ ਮੈਂ।
ਇੱਥੇ ਸ਼ੈੱਡ ਲਾ ਕੇ ਇੱਥੇ ਸਲੈਬ ਘੁੰਮ ਜਾਣੀ।
ਮੈਂ ਕਿਹਾ ਪੂਜਾ ਰੂਮ ਕਿੱਥੇ?
ਉਹ ਯਾਰ ਫਿਲਹਾਲ ਇੱਕ ਐਮਰਜੈਂਸੀ ਹੈ, ਬਣਾਣੀ ਹੈ।
ਹਾਂ
ਵੈਸੇ ਤੇ ਪੂਜਾ ਰੂਮ ਹੀ ਹਾਲੇ ਤੁਸੀਂ ਕਰਿਓ ਟਰਾਈ।
ਉਹ
ਹਨਾ, ਹਾਂ, ਮੈਂ ਉਹੀ ਕਹਿੰਦੀ
ਹਾਂ
ਭੀੜ ਤੇ ਕਰੀ ਦਾ ਮੁੰਡਾ ਸਾਲੇ ਦਿਆ।
ਇੱਥੇ ਕੁਛ ਸਿੰਕ ਸੁੰਕ ਕੁਛ ਨਹੀਂ ਲਗਾਉਣਾ ਤੇ ਕਿਉਂਕਿ ਇਹ ਸਟੋਰ ਰੂਮ ਹੈ।
ਹਾਂ, ਆਹ ਰੂਮ ਬੜਾ ਸੋਹਣਾ ਬਣ ਗਿਆ, ਪੂਰਾ ਖੁੱਲਾ ਡੁੱਲਾ।
ਹਾਂਜੀ ਹਾਂ, ਗੱਲ ਤਾਂ ਇੱਥੇ ਕਰਦੇ ਨਾ ਗੜਬੜ, ਪੇਟੀਆਂ ਲੰਘਣਗੀਆਂ ਕਿ ਨਹੀਂ, ਦਰਵਾਜ਼ੇ ਛੋਟਾ ਕਰਦੇ ਐਜ਼ ਏ ਸਟੋਰੀ ਬਣਵਾਇਆ ਨਾ ਫਿਰ ਜੇ।
ਹਾਂ, ਨਹੀਂ, ਇਹ ਸਟੋਰ ਹੈ। ਅੱਛਾ ਅੱਛਾ, ਤੇ ਆ ਜਿਹੜਾ ਹੀ ਆ ਚੀਜ਼ ਉੱਪਰ ਨੂੰ ਜਾਣੀ ਹੈ,
ਹਾਂਜੀ, ਇਹ
ਇਹ ਚੋਰ ਜੀ ਉੱਪਰ ਜਾਈ ਤੇ ਇ- ਇੱਥੋਂ ਇਹਦਾ
ਇਹ ਉਹਦੇ ਕਰਕੇ ਖੁੱਲਾ ਹੋ ਗਿਆ ਨਾ, ਜਿਵੇਂ ਮਤਲਬ ਉਹ ਨਿਕਲ ਗਿਆ, ਵਾਸ਼ਰੂਮ ਵੀ ਨਿਕਲ ਗਿਆ ਤੇ
ਦੀਦੀ ਮੈਂ ਪਹਿਲਾਂ ਮਿਲ ਕੇ ਜਾਵਾਂ
ਆਹ ਕੱਪੜ ਬਣੇਗੀ ਨਾ
ਹੈਂ।
ਆਪਣੀ ਦੀ ਪੇਟੀ ਨਹੀਂ
ਐਵੇਂ ਇਹਨਾਂ ਇਹਨਾਂ ਕੱਪੜ
ਇੰਨਾ ਦਰਵਾਜ਼ਾ ਹੈ।
ਅੱਛਾ, ਉਹ ਸਟੋਰ ਰੂਮ ਦੇ ਵਿੱਚ ਵੈਸੇ ਤੁਸੀਂ ਇਹ ਪੇਟੀਆਂ 'ਚ ਰੱਖੋਗੇ?
ਪੇਟੀਆਂ ਚ ਰੱਖ ਲਾਂਗੇ ਦੀਦੀ, ਉਹ ਚ ਮੇਰੀ ਪੇਟੀ ਆਏਗੀ ਕਿਉਂਕਿ ਉਹ ਇਹ ਚੋਂ ਲੰਘਣੀ ਹੋਏਗੀ, ਇੱਕ ਪੇਟੀ ਆਏਗੀ ਉੱਥੇ।
ਹਾਂ, ਠੀਕ ਹੈ, ਸਹੀ ਹੈ। ਹਾਂ, ਨਹੀਂ ਨਹੀਂ, ਸਹੀ, ਪੇਟੀ ਲਈ ਵੀ ਇੱਕ ਚਾਹੀਦਾ ਹੈ, ਚਾਹੀਦਾ, ਵਧੀਆ ਹੈ।
ਹਾਂਜੀ, ਇਹ ਤੇ ਪੇਟੀਆਂ ਜੋ ਵੀ ਬੱਚਿਆਂ ਦੀਆਂ ਹੈ।
ਮੰਜੀ ਇੱਕ ਰੱਖ ਦਿਓ, ਜਿਵੇਂ ਬਿਸਤਰੇ ਹੁਣ ਆਪਣੇ ਹੁੰਦੇ ਨੇ।
ਹਾਂਜੀ ਹਾਂ, ਉਹਨਾਂ ਨੇ ਨਾ ਪੈਰੀ ਉਹਨਾਂ ਨੇ ਬੜਾ ਸੋਹਣਾ ਦੀਦੀ, ਉਹਨਾਂ ਦਾ ਸਟੋਰ ਤਾਂ ਪਤਾ ਹੀ ਨਹੀਂ ਲੱਗਦਾ ਵੀ ਸਟੋਰ ਕਿੱਥੇ ਹੈ ਪੈਰੀ ਉਹਨਾਂ ਦਾ।
ਕਿੰਨਾ ਦਾ?
ਉੱਥੇ ਦੇ ਬੜੀ ਸੋਹਣੀ ਕੋਠੀ ਬਣੀ ਹੋਈ ਉਹਨਾਂ ਦੀ।
ਅੱਛਾ ਅੱਛਾ, ਹਾਂ,
ਉਹ ਨਾ ਆਪਾਂ ਬੈੱਡਰੂਮ ਚੋਂ ਨਿਕਲਦੇ ਆ, ਇੱਕ ਬਣੀ ਹੋਈ ਬੜੀ ਵਧੀਆ ਦੀਵਾਰ, ਉਹ ਖੋਲਦੇ ਨੇ ਪਿੱਛੇ ਸਟੋਰ।
ਕਿੱਡਾ ਸੋਹਣਾ।
ਸਟੋਰ ਵੀ ਬੜਾ ਵੱਡਾ, ਉਹਦੇ ਚ ਚਾਰ ਤਾਂ ਪੇਟੀਆਂ ਨੇ, ਇੱਕ ਬੈੱਡ ਤੇ ਪਤਾ ਨਹੀਂ ਕਿਤੇ ਅਣਗਿਣਤ ਅਟੈਚੀ ਰੱਖੇ ਹੋਏ ਨੇ।
ਅੱਛਾ, ਹਾਂ, ਅੱਛਾ
ਇੰਨਾ ਵਧੀਆ, ਬਹੁਤ ਸੋਹਣਾ, ਪਤਾ ਵੀ ਨੀ ਲੱਗਦਾ ਵੀ ਅੰਦਰ ਸਟੋਰ ਦੀ ਸਪੇਸ ਕਿੱਥੋਂ ਕੱਢੀ ਹੋਈ ਹੈ ਉਹਨਾਂ ਨੇ।
ਅੱਛਾ,
ਆਰਕੀਟੈਕਟ ਉਹਨਾਂ ਦਾ ਵੀ ਬੜਾ ਵਧੀਆ ਉਹਨਾਂ ਦਾ।
ਹੈਨਾ, ਉਹ ਸਾਰੀਆਂ ਆਰਾਮ ਨਾਲ ਰੱਖੀਆਂ
ਚਲੋ ਉਹ ਰਾਤ ਉਹ
ਉਹ
ਨੇ।
ਨਿਕਲਿਆ ਨਹੀਂ।
ਆ ਗਿਆ ਯਾਰ, ਆਵਾਜ਼ ਸੁਣ ਕੇ ਗੁਰੂ ਦੇਖਦਾ।
ਆਰਫ ਜੀ ਨਿਕਲ ਗਿਆ। ਚਲੋ ਜੀ, ਹੁਣ ਅੱਗੇ ਜਾ ਕੇ ਵੇਖਦੇ ਹਾਂ ਫਰੰਟ ਸਾਈਡ ਤੇ ਕੀ ਪ੍ਰੋਗਰੈਸ ਏ ਹੁਣ ਤੱਕ ਦੀ, ਵੇਖੀਏ।
ਆਹ ਬੜਾ ਵਧੀਆ, ਆਹ ਤਾਂ ਬਹੁਤ ਸੋਹਣੀ ਆ ਚੀਜ਼ ਨਾ, ਕੋਈ ਮਰਜ਼ੀ ਇੱਥੇ ਬੈਠੇ ਰਹੋ।
ਆ ਵੀ ਬਹੁਤ ਸੋਹਣੀ ਬਣੀ ਚੀਜ਼। ਹਾਂ ਹਾਂ, ਬੈਠੇ ਤੇ ਕਿੱਥੇ ਜਾਂਦਾ ਹੈ?
ਨਹੀਂ ਚਲੋ ਉਦਾਂ ਮੀਨਜ਼।
ਇੰਨੀ ਜਗ੍ਹਾ ਤੇ ਪਤਾ ਥੱਲੇ ਹੀ ਬਹੁਤ ਹੋ ਜਾਣੀ ਹੈ, ਉੱਪਰ ਬਹਿਣ ਦੀ ਲੋੜ ਹੀ ਨਹੀਂ ਪੈਂਦੀ।
ਹਾਂ ਜੀ, ਨਹੀਂ ਭਾਵੇਂ ਕੋਈ ਲੱਕੜ ਦੀ ਬਣਵਾ ਲਓ, ਲੱਕੜ ਦੀ ਤਾਂ ਨਹੀਂ, ਮੈਂ ਕਿਹਾ ਚਾਹੇ ਸੀਮਿੰਟਡ ਬਣਾ ਲਓ ਕੁਛ, ਜਿਵੇਂ ਝੌਂਪੜੀ ਟਾਈਪ ਬੈਠਣ ਲਈ ਜਾਂ ਚੇਅਰਸ ਉਹ ਬ- ਬਣੇ ਹੋਏ ਨਾ, ਫਿਰ ਹੋਏਗੀ ਬਹੁਤ ਸੋਹਣੀ।
ਹਾਂ, ਸੀਮਿੰਟਡ। ਹਾਂ ਹਾਂ
ਉਹ ਦੇਗਾ
ਹਾਂ
ਤੇ ਲੱਖ ਡੇਢ ਚ ਹੋ ਜਾਣਾ ਕੰਪਲੀਟ।
ਹੁਣ ਉਹ ਨਿਕਲ ਦੇ
ਇਹੋ ਜਿਹੀ ਚੀਜ਼ ਬਣਾ ਲੈ ਜਿਹੜੀ ਪਿੱਛੋਂ ਵੀ ਕੋਈ ਨਾ ਵੀ ਯੂਜ਼ ਆਵੇ, ਫਿਰ ਦੁੱਖ ਨਾ ਹੋਵੇ ਵੀ ਚੱਲ ਵੀ ਜਦੋਂ ਦੂਜੀ ਬੰਨੀ ਫਿਰ ਤਾਂ ਕੰਪਲੀਟ ਹੋਈ ਜਾਣੀ ਹੈ ਸਾਰੀ।
ਹਾਂ, ਯੂਜ਼ਡ ਆ ਜੇ। ਹਾਂ, ਉਹ ਤੇ ਫਿਰ ਉਹਦੇ ਹਿਸਾਬ ਨਾਲ ਬਣਨਾ ਨਾ।
ਦੇਗਾ।
ਰਿਸਕੀ ਕੰਮ ਹੈ ਨਾ, ਜੋ
ਬੜਾ
ਹੂੰ
ਮਰਜ਼ੀ ਹੈ ਆਪਾਂ ਕਹਿ ਦਈਏ।
ਪਤਾ ਉਦੋਂ ਜਦੋਂ ਸਰਦੀਆਂ ਦੇ ਵਿੱਚ ਉਹ ਬੰਨਦਾ ਸੀ ਨਾ ਜਿੰਦਰ, ਮੇਰੇ ਦਿਲ ਖੁਸ਼, ਮੈਂ ਜਦੋਂ ਚੜਿਆ ਕਹਿੰਦਾ ਡਰ ਲੱਗਦਾ ਮੈਨੂੰ ਵੀ ਬੁਲਾਓ
ਟੱਕਾ ਥੱਲੇ ਡਿੱਗਣਾ
ਉਹ ਵੀ ਭਾਜੀ ਨੇ ਪੂਰੇ ਟ੍ਰੇਨਡ ਕਰਤੇ ਨੇ ਸਾਰੇ।
ਨਾ। ਹਾਂ,
ਇਹ ਆ ਵੀ ਆਪਾਂ ਉੱਪਰ ਰਹਿਣਾ ਹੈ।
ਅੱਛਾ, ਵਧੀਆ ਵਧੀਆ, ਐਕਸਪੀਰੀਅੰਸ ਕਰੋ ਇਹ ਚੀਜ਼ ਨੂੰ ਵੀ।
ਹਾਂ ਹੈ ਵੀ ਫਿਰ ਐਵੇਂ ਐਡਜਸਟ ਐਡਜਸਟਮੈਂਟ ਕਰਨੀ ਪੈਣੀ ਹੈ ਫਿਰ ਦੀਦੀ, ਦੋ ਬੈੱਡਰੂਮ ਥੱਲੇ ਨੇ, ਫਿਰ ਮੰਮਾ ਦੀ ਤਾਂ ਉੱਤੇ ਨਹੀਂ ਚੜ ਸਕਦੇ।
ਹਾਂ, ਨਹੀਂ ਨਾ ਨਾ, ਸੋਹਣਾ ਵਿਊ ਆਉਂਦਾ ਕਣਕਾਂ ਦਾ।
ਬਹੁਤ ਸੋਹਣਾ ਅੱਗੇ ਸਰ ਆਏਗਾ ਰੋਡ ਸਾਈਡ ਤੋਂ।
ਆ ਸੜਕ ਤੋਂ ਜਿਹੜਾ ਹੈ ਨਾ, ਆ ਕੰਮ ਖਰਾਬ ਹੋਣਾ ਨਾ ਸੜਕ ਵਾਲਾ।
ਹਾਂਜੀ, ਅੱਗੇ ਮੈਂ ਕਿਹਾ ਆਪਣੇ ਘਰ ਤੱਕ ਦਾ ਬੰਦਾ ਜਿਵੇਂ ਲੋਕ ਟਾਇਲ ਲਵਾ ਲੈ, ਸਾਫ ਸੁਥਰਾ।
ਹਾਂ
ਇਹ ਤੇ ਜੇ ਇਕੱਲਾ ਬੰਦਾ ਜਿਵੇਂ ਮਰਜ਼ੀ ਬੈਠਾ ਰਹੇ ਹਨਾ, ਦਿਲ ਲੱਗਿਆ ਰਹਿੰਦਾ ਹੈ।
ਹਾਂ, ਟ੍ਰੈਫਿਕ ਵੇਖਦਾ ਰਹੇ।
ਮੰਮਾ ਮੈਂ ਹੱਸਦੀ, ਮੈਂ ਮੰਮਾ ਤੁਹਾਨੂੰ ਸੌਖਾ ਹੋ ਜਾਏਗਾ, ਗਿੰਦਾ ਨਹੀਂ ਆਇਆ, ਗਿੰਦਾ ਨਹੀਂ ਆਇਆ, ਵੀ ਇੱਥੋਂ ਦੇਖ ਜਿਆ ਕਰੇਗਾ, ਹਾਂ ਵੀ ਉਹ ਆ ਗਿਆ ਗਿੰਦਾ, ਦੂਰੋਂ ਹੀ ਪਤਾ ਲੱਗ ਜਾ ਕਰਨਾ।
ਹਾਂ, ਸਹੀ ਸਹੀ ਗੱਲ ਹੈ। ਇੱਕ ਜਿਵੇਂ ਉਹ ਵੀ ਨਹੀਂ ਹੈ, ਤਿੱਖੀ ਧੁੱਪ ਨਹੀਂ ਪੈਂਦੀ, ਇਹ ਬੜੀ ਵਧੀਆ ਚੀਜ਼ ਹੈ।
ਨਾ ਨਾ, ਬਿਲਕੁਲ ਨੀ।
ਜੇ ਉੱਧਰ ਦੀਆਂ ਹੋਣ ਨਾ ਵਿੰਡੋਜ਼ ਚੜ੍ਹਦੀ ਦੀ, ਹਾਂ, ਜਾਂ ਇੱਧਰ ਦੀਆਂ ਹੋਣ ਫਿਰ ਇੱਧਰ ਛਿਪਦੇ ਦੀ।
ਇਹ ਉਧਰ ਨੂੰ ਚੱਲ ਜਾਣੀ ਹੈ। ਹਾਂ, ਇਹ ਐਂ ਹੀ ਚੱਲ ਜਾਣਾ ਸੂਰਜ ਇੱਧਰ ਨੂੰ।
ਹਾਂ, ਇਹ ਤੇ ਬਹੁਤ ਸੋਹਣਾ ਇੱਧਰੋਂ ਨਹੀਂ ਪੁੰਨਿਆ। ਚਲੋ ਹੌਲੀ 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 ਸੈਟਿੰਗ ਹੁੰਦੀ ਜਾਏਗੀ ਹੈ।
ਤੋਂ ਵੀ ਆਪਾਂ ਉੱਧਰ ਜਾਈਏ, ਫਰਸ਼ ਦੇਖ ਆਈਏ ਉੱਤੇ। ਮੈਂ ਉੱਪਰ ਫਰਸ਼ ਦੇਖ ਕੇ ਆਉਣਾ ਮੈਂ ਅੱਛਾ ਚਲੋ ਤੂੰ ਇੱਧਰ ਆ ਜਾ, ਤੂੰ ਦੇਖ ਵੀ ਨਹੀਂ ਸੀ ਨਾ ਚਲਾ ਲਿਆ ਤੂੰ ਇੱਧਰ ਰਸਤੇ ਦੇ ਕੋਲ ਡਿੱਗ ਜਾਣੀ ਆ।
ਹਾਂ, ਉਹ ਬਹੁਤ ਸੋਹਣਾ ਪੈ ਗਿਆ ਉੱਧਰ ਵੀ ਫਰਸ਼। ਹਾਂ, ਅੱਜ ਮੈਂ ਵੀਡੀਓ ਦੇ ਵਿੱਚੋਂ ਗਾਇਬ ਹਾਂ, ਜਿਹੜੇ ਮੇਨ ਓਨਰ ਨੇ ਉਹ ਨਾਲ ਨਾਲ ਉਹ ਦੱਸਣਗੇ।
ਸਾਨੂੰ ਇਹਦੀ ਇੰਨੀ ਨੌਲੇਜ ਨਹੀਂ ਹੈਗੀ, ਪਰ ਫਿਰ ਵੀ ਚਲੋ।
ਨਹੀਂ ਨਹੀਂ, ਨੌਲੇਜ ਕਿਉਂ ਨਹੀਂ ਹੈਗੀ?
ਚਲੋ ਚੱਲ ਅਜੇ ਹੁਣ ਆਹ ਪੌੜੀ ਇੱਧਰ,
ਹੂੰ ਪੌੜੀ ਵੇਖਿਓ ਕਿੱਥੇ ਜਾਏਗੀ, ਮੈਨੂੰ ਤੇ ਆ ਸ਼ੀਸ਼ੇ ਦੀ ਟੈਨਸ਼ਨ ਹੋਈ ਜਾਂਦੀ ਏ।
ਆਹ ਕਿੱਥੇ ਜਾਣੀ ਪੌੜੀ, ਕਿੱਧਰ ਨੂੰ ਚੜੇਗੀ?
ਨਹੀਂ,
ਆ ਜਿਹੜਾ ਜਿਹੜੀ ਉਹ ਜਿਹੜਾ ਸਰੀਆ।
ਪਹਿਲਾਂ ਇੱਧਰ ਜਾਏਗੀ ਨਾ,
ਇੱਕ ਸਟੈਪ
ਹਾਂ, ਫਿਰ
ਫਿਰ ਇੱਧਰ ਜਾਏਗੀ।
ਹਾਲੇ ਬਣਨਾ ਹੋਰ ਹਨਾ, ਦੋ, ਹਾਂ ਦੋ ਬਣ ਗਏ, ਘੁੰਮੇਗੀ।
ਦੋ ਬਣਨਗੇ ਦੀਦੀ। ਇੱਧਰੋਂ ਐਵੇਂ ਘੁੰਮੇਗੀ ਇਹ, ਇੱਥੋਂ ਘੁੰਮੇਗੀ ਇੱਧਰ ਨੂੰ, ਬਹੁਤ ਸੋਹਣੀ ਬਣ ਜਾਣੀ ਹੈ।
ਹਾਂ
ਐ ਐ ਐ
ਸੋਹਣੀ ਲੱਗੇਗੀ, ਹਾਂ ਘੁੰਮ ਕੇ। ਤੇ ਉਵੇਂ ਹੀ ਉਹ ਲਵਾ ਲਿਓ ਸਪੋਰਟ, ਜਿਵੇਂ ਉੱਧਰ ਲੱਗੀਆਂ ਨੇ ਉਵੇਂ ਦੀ ਚੀਜ਼ ਲਵਾ ਲਿਓ ਕਿ ਰੇਲਿੰਗ ਲਵਾਉਣੀ ਹੈ?
ਇੰਟਰਲਾਈਨ ਦੀ ਤਰ੍ਹਾਂ ਕਲੀਅਰ।
ਨਹੀਂ, ਆਹ ਸਾਈਡਾਂ ਦੀ ਸਪੋਰਟ ਦੀ ਗੱਲ ਕਰਦੀ ਆ, ਇਹ ਰੇਲਿੰਗ ਲੱਗੇਗੀ ਇਹਦੇ?
ਆਹੋ, ਇਹ ਬੋਰਡ ਲੱਗੇਗਾ ਸਾਰਾ ਔਰ
ਅੱਛਾ
ਬੋਰਡ ਦੇ ਵਿੱਚ ਜਿਵੇਂ ਸ਼ਾਪਰ ਵਾਲੇ ਮਾਸੀ ਨੇ ਲਵਾਇਆ ਇੱਕ ਵਾਰ ਟੈਂਪਰੇਰੀ
ਸਾਰਾ।
ਹਾਂ, ਟੈਂਪਰੇਰੀ ਲਵਾ ਲਿਓ, ਪਰ ਬਾਅਦ ਚ ਤੇ ਕਰਨਾ ਹੀ ਪੈਣਾ।
ਲਵਾ। ਹਾਂਜੀ
ਇਹਦਾ ਹੈ ਨਾ ਕੰਮ ਬਾਅਦ ਦਾ, ਉਹ ਜਿਵੇਂ ਕੰਪਲੀਟ ਹੋ ਗਈ ਏ, ਇੱਧਰ ਟਾਈਲਾਂ ਵਗੈਰਾ ਲੱਗ ਕੇ ਲੁੱਕ ਆਏਗੀ ਫਾਈਨਲ, ਹੈ ਨਾ?
ਹਾਂਜੀ, ਇਹ ਕਹਿੰਦੀ ਦਿਖਦੀ ਸਹੀ ਨਹੀਂ ਬਾਹਰੋਂ ਲੁੱਕ। ਉਹ ਕਹਿੰਦਾ ਜੀ ਕੰਪਲੀਟ ਤਾਂ ਹੋਣ ਦੇ, ਇਹਦਾ ਜਤਿੰਦਰ ਭਾਈ ਦਾ ਕਹਿਣਾ ਬਾਅਦ ਚ ਹੋਣਾ ਕੰਮ ਸਾਰਾ।
ਹਾਂ ਹਾਂ, ਉਹਦਾ ਜਿਵੇਂ ਹੋ ਗਿਆ।
ਮੈਂ ਤਾਂ ਕਿਹਾ ਟਾਈਲਾਂ ਵੇਖ ਕੇ ਲਵਾ ਦਾਂਗੇ ਵਿੱਚ ਦੀ, ਟਾਈਲਾਂ ਦਾ ਕੰਮ ਕਰੇ।
ਹਾਂ, ਇਹ ਤੇ ਜਦੋਂ ਲੱਗ ਗਈ ਨਾ ਬਹੁਤ ਸੋਹਣੀ ਲੱਗ ਜਾਣੀ।
ਹਾਂਜੀ ਹਾਂ।
ਤੇ ਇਹਦੇ।